ਜੀ, ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ 22 ਤਰੀਕ ਨੂੰ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ। ਅਸੀਂ ਸਾਡਾ ਐਨਜੀਓ ਕਾਰਜਕ੍ਰਮ ਕਰਕੇ ਆ ਰਹੀ ਸੀ। ਇਸ ਤੋਂ ਬਾਅਦ ਅਸੀਂ ਆਪਣੇ ਆਪਣੇ ਘਰਾਂ 'ਚ ਵਾਪਸ ਜਾ ਰਹੇ ਸੀ ਤੇ ਵਿਸ਼ਾਲ ਜੀ ਸਾਡੇ ਕਲੱਬ ਦੇ ਮੈਂਬਰ ਨੇ, ਉਹਨਾਂ ਨੇ ਦੇਖਿਆ ਕਿ ਲਾਵਾਰਿਸ ਬੈਗ ਪਿਆ ਹੋਇਆ। ਉਹਨਾਂ ਨੇ ਇਨਫੋਰਮੇਸ਼ਨ ਦਿੱਤੀ, ਗੌਰਵ ਜੀ ਨੂੰ ਦਿੱਤੀ, ਗੌਰਵ ਜੀ ਨੇ ਮੈਨੂੰ ਦਿੱਤੀ, ਆਪਣਾ ਨਵੀਨ ਜੀ ਨੂੰ ਦਿੱਤੀ। ਇਸ ਤੋਂ ਬਾਅਦ ਅਸੀਂ ਐਸਐਸਪੀ ਗੁਰਦਾਸਪੁਰ, ਪੀਸੀਆਰ ਦੇ ਇੰਚਾਰਜ ਨੂੰ ਇਨਫੋਰਮੇਸ਼ਨ ਦਿੱਤੀ, ਇੱਥੇ ਬੈਗ ਪਿਆ ਖਾਲੀ। ਮਤਲਬ ਕਿ ਇਹ ਅਸੀਂ ਤਾਂ ਇਨਫੋਰਮੇਸ਼ਨ ਦਿੱਤੀ, ਡੇਢ ਘੰਟਾ ਹੋ ਗਿਆ ਸੀ ਬੈਗ ਨੂੰ ਪਏ ਨੂੰ, ਇਹਦਾ ਕੋਈ ਵੀ ਵਾਲੀ ਵਾਰਸ ਨਹੀਂ ਹੈਗਾ ਬੈਗ ਦਾ। ਇਸ ਕਰਕੇ ਇਨਫੋਰਮ ਅਸੀਂ ਪੁਲਿਸ ਨੂੰ ਕਰ ਦਿੱਤਾ ਹੋਇਆ।
ਹੁਣ ਆਏ ਪੁਲਿਸ ਅਧਿਕਾਰੀ ਆਏ ਕੀ ਕਹਿੰਦੇ?
ਹਾਂ, ਪੁਲਿਸ ਅਧਿਕਾਰੀ ਆਏ ਆ ਜੀ, ਕਰਦੇ ਪਏ, ਚੈੱਕ ਕਰਦੇ ਪਏ ਆ, ਪਿੱਛੇ ਕੈਮਰੇ ਵੀ ਲੱਗੇ ਆ। ਸਾਡਾ ਕਹਿਣ ਦਾ ਮੋਟਿਵ ਸੀ ਕੋਈ ਸਨਸਨੀ ਨਾ ਫੈਲੇ ਬਸ। ਕੋਈ ਡੇਢ ਘੰਟਾ ਇੱਕ ਬੈਗ ਪਿਆ ਸੜਕ ਤੇ, ਰੋਡ ਤੇ, ਕਾਫੀ ਵੱਡਾ ਬੈਗ ਆ, ਤੁਸੀਂ ਦੇਖ ਹੀ ਸਕਦੇ ਹੋ ਤੁਸੀਂ।
ਜਿਸ ਤਰ੍ਹਾਂ 26 ਜਨਵਰੀ ਵੀ ਹੈਗੀ ਲੱਗ ਜਾਣਾ ਆ ਰਹੀ।
ਹਾਂ, ਕੁਝ ਵੀ ਐਨੀਥਿੰਗ ਪੋਸੀਬਲ ਹੋ ਸਕਦਾ, ਕੁਝ ਵੀ।
ਹਾਂਜੀ ਸਰ, ਦੱਸ ਦਿਓ ਜੀ, ਜੋ ਮਿਹਰਚੰਦ ਰੋਡ 'ਤੇ ਜੋ ਬੈਗ ਮਿਲਿਆ ਵਾ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਅੱਜ ਸਾਨੂੰ ਇੱਕ ਸਾਡੇ ਚੰਗੇ ਸ਼ਹਿਰੀ ਨੇ ਇੱਕ ਇਨਫੋਰਮੇਸ਼ਨ ਦਿੱਤੀ ਵੀ ਕਿ ਇੱਕ ਲਾਵਾਰਿਸ ਬੈਗ ਜਿਹੜਾ ਹੈਗਾ ਟ੍ਰਿਨਿਟੀ ਸਕੂਲ ਮਿਹਰ ਚੰਦ ਰੋਡ 'ਤੇ ਜਿਹੜਾ ਪਿਆ ਆ ਸ਼ੱਕੀ ਹਾਲਤ 'ਚ, ਤੇ ਉਹ ਦਿੱਤੀ ਇਨਫੋਰਮੇਸ਼ਨ, ਜਿਸ 'ਤੇ ਅਸੀਂ ਸਾਡੇ SHO ਸਾਹਿਬ ਤੇ ਪੁਲਿਸ ਪਾਰਟੀ PCR ਜਿਹੜਾ ਸਾਰੇ ਮੌਕੇ 'ਤੇ ਗਏ। ਨਾਲ ਅਸੀਂ ਜਿਹੜੀ ਬੰਬ ਸਕੁਆਡ ਟੀਮ ਹੈ ਉਹਨੂੰ ਵੀ ਲੈ ਕੇ ਗਏ ਸੀ ਤੇ ਜਦੋਂ ਉਹਦੀ ਤਲਾਸ਼ੀ ਕਰਨ 'ਤੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਜਿਹੜੇ ਕੁਝ ਕੱਪੜੇ ਵਗੈਰਾ ਲੇਡੀਜ਼ ਦੇ ਮਿਲੇ ਨੇ। ਇਸ ਕਰਕੇ ਕੋਈ ਜਿਹੜੀ ਉਹ ਇਨਫੋਰਮੇਸ਼ਨ ਸੀ ਜਿਸ ਤਰੀਕੇ ਦੀ, ਉਹਦੇ ਕੋਈ ਇੱਦਾਂ ਦੀ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ। ਮੈਂ ਅੱਗੇ ਤੋਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜੇਕਰ ਕੋਈ ਇੱਦਾਂ ਦੀ ਚੀਜ਼ ਕਿਤੇ ਮਿਲੇ ਤਾਂ ਇਸੇ ਤਰੀਕੇ ਨਾਲ ਹੀ ਸਾਨੂੰ ਆਪ ਚੈੱਕ ਕਰਨ ਦੀ ਬਜਾਏ ਸਾਡੇ ਕੋਲੋਂ ਚੈੱਕ ਕਰਵਾ ਲਈਏ ਤਾਂ ਜੋ ਕਿਸੇ ਵੀ ਮਾੜੀ ਘਟਨਾ ਤੋਂ ਬਚਿਆ ਜਾ ਸਕੇ। Thank you.
Sir, 26 ਜਨਵਰੀ ਆ ਰਹੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋ, ਕੀ ਤਿਆਰੀ ਕੀਤੀ ਉਸ ਬਾਰੇ?
ਅਸੀਂ ਜਿਹੜਾ ਹੈਗਾ ਆਪਣੀ ਡਿਊਟੀ ਜਿਹੜੀ ਆ, ਸਾਡੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ IPS SSP Gurdaspur ਸਾਹਿਬ ਨੇ ਜਿਹੜੀਆਂ ਸਾਡੀਆਂ ਡਿਊਟੀਆਂ ਡਬਲ ਕਰਤੀਆਂ ਨੇ ਔਰ ਬੜੀ ਉਹਨਾਂ ਨੇ ਚੌਕਸੀ ਨਾਲ ਡਿਊਟੀ ਕਰਨ ਲਈ ਸਾਨੂੰ ਜਿਹੜੀ ਹਦਾਇਤ ਕੀਤੀ ਹੈ। ਔਰ ਸਾਡਾ PCR, ਜਿਹੜੇ ਸਾਡੇ ਥਾਣੇ ਦੀ ਪੁਲਿਸ ਆ ਜਾਂ ਜਿਹੜੀ ਸਾਡੇ ਦਫ਼ਤਰਾਂ ਤੋਂ ਵੀ ਜਿਹੜੀ ਪੁਲਿਸ ਆ, ਉਹ ਜਿਹੜੀ ਆ ਹੁਣ ਜਿਹੜੀ ਫੀਲਡ ਦੇ ਵਿੱਚ ਹੈਗੀ ਆ। ਅਸੀਂ ਪੂਰੀ ਪ੍ਰੋਮਿਸ ਕਰਦੇ ਹਾਂ ਲੋਕਾਂ ਨਾਲ ਕਿ ਜਿਹੜੀ 26 ਜਨਵਰੀ ਉਹ ਬੜੀ ਧੂਮਧਾਮ ਨਾਲ ਔਰ ਬੜੇ ਅੱਛੇ ਤਰੀਕੇ ਦੇ ਨਾਲ, ਸੇਫ ਤਰੀਕੇ ਦੇ ਨਾਲ ਜਿਹੜੀ ਹੈਗੀ ਮਨਾਈ ਜਾਏਗੀ। Thank.